ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਕਿਰਪਾ ਕਰਿਓ ਇਹਨਾਂ ਕਿਸਾਨਾਂ ਤੇ ਜ਼ਿਮੀਂਦਾਰਾਂ ਤੇ, ਕਿਉਂਕਿ ਇੱਕ ਹੜ੍ਹ ਦੀ ਮਾਰ ਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੈ। 18 ਦਿਨਾਂ ਤੋਂ ਕਦੀ ਪਾਣੀ ਲੱਥ ਜਾਂਦਾ, ਕਦੀ ਆ ਜਾਂਦਾ, ਤੇ ਇਹਨਾਂ ਦੇ ਡੰਗਰਾਂ ਦਾ ਬਹੁਤ ਮਾੜੇ ਹਾਲਾਤ ਨੇ ਇਸ ਟਾਈਮ। ਜਿੱਦਾਂ ਬਿਆਨ ਨਹੀਂ ਕਰ ਸਕਦੇ, ਕਿਉਂਕਿ 3-4 ਦਿਨਾਂ 'ਚ ਲਗਾਤਾਰ ਬਾਰਿਸ਼ ਨੂੰ ਹੋ ਗਏ ਨੇ ਤੇ ਡੰਗਰਾਂ ਦੇ ਚਾਰੇ ਦਾ ਕੋਈ ਪ੍ਰਬੰਧ ਨਹੀਂ, ਕੋਈ ਖਲ ਦਾ ਪ੍ਰਬੰਧ ਨਹੀਂ, ਕੋਈ ਫੀਡ ਦਾ ਪ੍ਰਬੰਧ ਨਹੀਂ। ਪਰਮਾਤਮਾ ਨੇ ਚਲੋ ਹਰ ਇੱਕ ਦੀ ਸੇਵਾ ਲਾਈ ਹੈ। ਸਾਡੇ NRI ਵੀਰਾਂ ਨੇ ਮਤਲਬ ਪਿਛਲੇ 2023 ਚ ਵੀ ਸਾਡੀ ਬਹੁਤ ਮਦਦ ਕੀਤੀ ਤੇ ਹੁਣ ਵੀ ਪਰਮਾਤਮਾ ਦੀ ਕਿਰਪਾ ਨਾਲ ਉਹ ਚੱਲ ਸੋ ਚੱਲ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਕਰਕੇ ਚੱਲਦੀ ਪਈ ਹੈ। ਤੇ ਪਹਿਲੀ ਸੇਵਾ ਆਈ ਸੀ ਜਿਹੜੀ ਥੋੜ੍ਹੇ ਦਿਨ ਪਹਿਲਾਂ ਮੇਰੇ ਵੀਰ ਹੋਰਾਂ ਨੂੰ ਦੇ ਕੇ ਗਏ ਸੀ, ਉਹ ਸੀ ਸਰਦਾਰ ਭੁਪਿੰਦਰ ਸਿੰਘ ਤੇ ਸਰਦਾਰ ਹੁਸ਼ਿਆਰ ਸਿੰਘ ਵੱਲੋਂ। ਅੱਜ ਦੀ ਸੇਵਾ ਫਿਰ ਸਰਦਾਰ ਭੁਪਿੰਦਰ ਸਿੰਘ ਹੋਰਾਂ ਵੱਲੋਂ ਹੈ ਤੇ ਮੈਂ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਕਿ ਉਹ ਇਸ ਔਖੀ ਘੜੀ ਦੇ ਵਿੱਚ ਆਪਣੇ ਪਰਿਵਾਰਾਂ ਦੀ ਬਾਂਹ ਫੜਦੇ ਨੇ ਤੇ ਮੈਂ ਧੰਨਵਾਦ ਕਰਦਾ ਉਹਨਾਂ NRI ਵੀਰਾਂ ਦਾ। ਜ਼ਰੂਰ ਔਖੇ ਸਮੇਂ ਵਿੱਚ ਆਪਾਂ ਇਹਨਾਂ ਦੀ ਬਾਂਹ ਫੜੀਏ ਤੇ 35 ਤੋਂ 40 ਬੋਰੇ ਚੋਕਰ ਦੇ ਨੇ ਤੇ ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਜੋ ਇੰਨੀ ਦੁੱਖ ਦੀ ਘੜੀ ਵਿੱਚ ਆਪਾਂ ਇਹਨਾਂ ਦਾ ਸਾਥ ਦੇ ਰਹੇ ਹਾਂ, ਕਿਉਂਕਿ ਸਾਥ ਦੇਣਾ ਸਭ ਤੋਂ ਵੱਡੀ ਗੱਲ ਹੈ। ਸਾਥ ਦੇਣ ਦਾ ਮਤਲਬ ਹੈ ਪਰਮਾਤਮਾ ਦਾ ਨਾਮ ਜਪਣਾ, ਕਿਉਂਕਿ ਜਦੋਂ ਆਪਾਂ ਇਹਨਾਂ ਦਾ ਸਾਥ ਦੇਵਾਂਗੇ, ਪਰਮਾਤਮਾ ਵੀ ਆਪਣੇ ਤੇ ਪ੍ਰਸੰਨ ਹੋਏਗਾ ਤੇ ਸਾਨੂੰ ਆਪਣੀ ਮਿਹਨਤ ਕਰਨ ਦਾ ਬਲ ਬਖਸ਼ੇਗਾ। ਤੇ ਇਹੋ ਹੀ ਗੱਲਾਂ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।